ਸੋ ਕਹਿੰਦੇ ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ। ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ, ਇਹ ਕੋਈ ਆਮ ਮੁਸਾਫਿਰ ਨਹੀਂ, ਹਾਂ, ਇਹ ਕੋਈ ਆਮ ਮੁਸਾਫਿਰ ਨਹੀਂ, ਇੰਜ ਸੁਲਤਾਨ ਸੁੱਤਾ ਏ, ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ। ਜੰਗਲ ਮਾਛੀਵਾੜੇ ਦਾ, ਬੇਨਤੀ ਕਰੇ ਹਵਾਵਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਾਣਦੇ ਹੋਵੋਗੇ ਜੀ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਜੀ, ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਹੋਵੇ। ਲਓ ਜੀ, ਅੱਜ ਹੁਣ ਬੱਦਲਬਾਈ ਜੀ ਹੋਈ ਵੀ ਆ। ਵੈਸੇ ਤਾਂ ਕੱਲ ਤਾਂ ਮੀਂਹ ਵੀ ਪੈ ਲਿਆ, ਮੀਂਹ ਵੀ ਕੱਲ ਕਈ ਕਈ ਪਾਸੇ ਤਾਂ ਸੋਹਣਾ ਛਿੜਕਾ ਹੋ ਗਿਆ। ਜਿੱਥੇ ਤੱਕ ਮੈਂ ਸੁਣਿਆ ਤਾਂ ਕਹਿੰਦੇ ਅਨੰਦਪੁਰ ਸਾਹਿਬ ਵੱਲ ਤਾਂ ਚੰਗਾ ਮੀਂਹ ਪੈ ਲਿਆ ਕੱਲ, ਤੇ ਇੱਧਰ ਉੱਧਰ ਸਾਡੇ ਵੱਲ ਵੀ ਛਿੜਕਾ ਜ਼ਿਆਦਾ ਚੰਗਾ ਹੋ ਲਿਆ। ਕੱਲ ਸਾਰੀ ਦਿਹਾੜੀ ਤਕਰੀਬਨ ਤਿੱਪ ਤਿੱਪ ਜੀ ਹੋਈ ਹੋ ਗਈ। ਤੇ ਬਾਕੀ ਅੱਜ ਹੁਣ ਤੁਹਾਨੂੰ ਪਤਾ ਜੀ ਸਭਾ ਚੱਲ ਰਹੀ ਆ। ਹੁਣ ਉਹ ਪਿੱਛੇ ਤੁਸੀਂ ਬੱਦਲਬਾਈ ਦੇਖ ਸਕਦੇ ਆ, ਬੱਦਲਬਾਈ ਪੂਰੀ ਹੋਈ ਵੀ ਆ। ਹੁਣ ਤਾਂ ਵੈਸੇ ਨਿੰਬਲ ਜਿਹਾ ਹੋ ਗਿਆ। ਸਭਾ ਚੱਲ ਰਹੀ ਹੈ ਜੀ। ਅੱਜ ਹੈਗੀ ਆ ਤਰੀਕ 25, 24 ਤਰੀਕ ਆ ਜੀ। ਅੱਜ 24 ਤਰੀਕ ਆ। ਅੱਜ ਮਾਛੀਵਾੜਾ ਸਾਹਿਬ ਦਾ ਪਹਿਲਾ ਦੀਵਾਨ ਆ, ਪਹਿਲਾ ਦਿਨ ਅੱਜ ਸਭਾ ਦਾ ਉੱਥੇ ਮਾਛੀਵਾੜਾ ਸਾਹਿਬ। ਚਮਕੌਰ ਸਾਹਿਬ ਤੋਂ ਚਲੇ ਗਈ ਤੀ ਸਭਾ। ਅੱਜ ਹੁਣ ਪਹਿਲਾ ਦਿਨ ਮਾਛੀਵਾੜਾ ਸਾਹਿਬ ਆ। ਤੇ ਮਾਛੀਵਾੜਾ ਸਾਹਿਬ ਆਪਾਂ ਤਕਰੀਬਨ ਕਾਫੀ ਟਾਈਮ ਹੋ ਗਿਆ ਜੀ, ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ ਆਪਣੇ ਵਾਲਾ ਟਰੈਕਟਰ ਲੈ ਕੇ ਜਾਂਦੇ ਹੁੰਦੇ ਮਾਛੀਵਾੜਾ ਸਾਹਿਬ ਸੰਗਤ ਦੀ ਸੇਵਾ ਵਾਸਤੇ ਹਰੇਕ ਸਾਲੇ, ਕਿਉਂਕਿ ਨੇੜੇ ਇੱਦਾਂ ਹੈ, ਚਲੋ ਦੂਰ ਤਾਂ ਮਾਛੀਵਾੜਾ ਸਾਹਿਬ ਵੀ ਨਹੀਂ ਹੈਗਾ, ਪਰ ਟਰੈਕਟਰ ਪਰ ਸਾਡੇ ਉਰੇ ਤੋਂ ਹੈਗਾ ਰਸਤਾ ਤਕਰੀਬਨ ਮੇਰੇ ਖਿਆਲ ਨਾਲ ਡੇਢ ਕੁ ਘੰਟੇ ਦਾ, ਘੰਟੇ ਡੇਢ ਕੁ ਘੰਟੇ 'ਚ ਟਰੈਕਟਰ ਦਾ ਰਸਤਾ ਇਹ, ਟਰੈਕਟਰ ਪਰ ਬੰਦਾ ਘੰਟੇ ਡੇਢ ਘੰਟੇ 'ਚ ਪਹੁੰਚ ਜਾਂਦਾ ਮਾਛੀਵਾੜਾ ਸਾਹਿਬ। ਤੇ ਅੱਜ ਹੁਣ ਕਰੀ ਆ ਜੀ ਤਿਆਰੀ ਮਾਛੀਵਾੜਾ ਸਾਹਿਬ ਦੀ ਤੇ ਸਭਾ ਦੀ। ਬਾਕੀ ਚੱਲਦੇ ਆ ਜੀ ਫਿਰ ਅੱਜ ਮਾਛੀਵਾੜਾ ਸਾਹਿਬ ਨੂੰ, ਹੁਣ ਸਭਾ ਦਿਖਾਉਂਦੇ ਤੁਹਾਨੂੰ, ਦਰਸ਼ਨ ਕਰਾਉਂਦੇ ਆ। ਤਕਰੀਬਨ ਵੈਸੇ ਜ਼ਿਆਦਾਤਰ ਤੁਹਾਡੇ ਵਾਸਤੇ ਹੀ ਸਾਡਾ ਉਹ ਰਹਿੰਦਾ ਏ ਵੀ ਆਪਣੀ ਫੈਮਿਲੀ, ਜਿਹੜੇ ਵੀ ਸਾਡੇ ਪਿਆਰ ਕਰਨੇ ਵਾਲੇ ਬਾਹਰ ਬੈਠੇ ਆ, ਜਿੰਨੇ ਵੀ ਸਾਡੇ ਚਹੇਤੇ ਆ ਲੋਕ ਸਾਨੂੰ ਦੇਖਦੇ ਆ, ਸਾਡੀ ਫੈਮਿਲੀ ਆ ਜਿਹੜੀ ਬਾਹਰ ਬੈਠੇ ਲੋਕ, ਉਹਨਾਂ ਕਰਕੇ ਸਾਨੂੰ ਮਤਲਬ ਅਸੀਂ ਚਾਹੁੰਦੇ ਆ ਵੀ ਉਹਨਾਂ ਨੂੰ ਵੀ ਦਰਸ਼ਨ ਕਰਾਈਏ। ਅਸੀਂ ਤਾਂ ਚਲੋ ਕਰੇ ਲਈਦੇ ਆ, ਮਾਲਕ ਦੀ ਕਿਰਪਾ ਨਾਲ ਅਸੀਂ ਕੋਲ ਬੈਠੇ ਆ, ਜਾ ਆਈਦਾ ਜੀ। ਤੇ ਜ਼ਿਆਦਾਤਰ ਇਹੀ ਰਹਿੰਦਾ ਏ ਵੀ ਤੁਹਾਨੂੰ ਵੀ ਦਰਸ਼ਨ ਕਰਾਈਏ ਮਹਾਰਾਜ ਦੇ, ਸਭਾ ਦੇ, ਤੁਹਾਨੂੰ ਵੀ ਸਭਾ ਦਿਖਾਈਏ। ਅੱਜ ਹੁਣ ਮਾਛੀਵਾੜਾ ਸਾਹਿਬ ਜਾਣਾ ਹੈ ਤੇ ਤਿਆਰੀ ਚੱਲ ਰਹੀ ਹੈ ਜੀ। ਟਰਾਲਾ ਟਰੈਕਟਰ ਪਾਇਆ ਵਾ, ਇਹ ਹੁਣ ਖੜਾ ਦੇਣਾ ਗੁਰਦੁਆਰਾ ਸਾਹਿਬ 'ਚ ਟਰੈਕਟਰ। ਅਨਾਉਂਸਮੈਂਟ ਕਰਾਤੀ ਜੀ ਸਵੇਰੇ ਸਾਝਰੇ। ਫਿਰ ਐਦਾਂ ਜਿਹੜੇ ਬੰਦੇ ਨੇ ਕੰਮਕਾਰ ਨਿਬੇੜਨਾ ਹੁੰਦਾ ਆਪਣਾ ਆਪਣਾ, ਅਗਲਾ ਕੰਮਕਾਰ ਨਿਬੇੜ ਲੈਂਦਾ। ਜੇ ਐਟ ਏ ਟਾਈਮ ਅਨਾਉਂਸਮੈਂਟ ਕਰਾਈਏ, ਫਿਰ ਇੱਕ ਵਾਰ ਅਸੀਂ ਹੋ ਗਏ ਤੇ ਲੇਟ ਇੱਕ ਸਾਲ, ਤੇ ਫਿਰ ਲੋਕ ਕਹਿਣ ਲੱਗੇ, ਲੋਕ ਕਹਿੰਦੇ ਵੀ ਤੁਸੀਂ ਪਹਿਲਾਂ ਨਹੀਂ ਅਨਾਉਂਸਮੈਂਟ ਕਰਾਈ, ਵੀ ਤੁਸੀਂ ਪਹਿਲਾਂ ਅਨਾਉਂਸਮੈਂਟ ਕਰਾਉਂਦੇ। ਇੱਕ ਮਿੰਟ ਜੀ, ਕੈਮਰਾ ਮੈਨੂੰ, ਹਾਂ, ਹੁਣ ਠੀਕ ਆ, ਥੋੜਾ ਧੁੰਦਲਾ ਜਿਹਾ ਲੱਗਦਾ ਤਾ। ਲੋਕ ਕਹਿੰਦੇ ਵੀ ਤੁਸੀਂ ਪਹਿਲਾਂ ਨਹੀਂ ਅਨਾਉਂਸਮੈਂਟ ਕਰਾਈ ਜੀ। ਲੇਡੀਜ਼ ਨੇ ਤੁਹਾਨੂੰ ਪਤਾ ਹੁਣ ਕੰਮਕਾਰ ਨਿਬੇੜਨਾ ਹੁੰਦਾ, ਹਰੇਕ ਨੂੰ ਆਪਣੇ ਘਰ ਦਾ ਕੰਮਕਾਰ ਨਿਬੇੜ ਕੇ ਹੀ ਅਗਲਾ ਜਾਂਦਾ ਹੁੰਦਾ, ਕਿਉਂਕਿ ਉੱਥੋਂ ਫਿਰ ਸ਼ਾਮੀ ਮੁੜ ਹੁੰਦਾ, ਹਨੇਰਾ ਹੋ ਜਾਂਦਾ। ਅਸੀਂ ਵੀ ਉਨਾ ਟਾਈਮ ਮੰਨ ਲਓ, ਜਿੰਨਾ ਟਾਈਮ ਅਸੀਂ ਉੱਥੇ ਤੋਂ ਆਪਣਾ ਉੱਥੇ ਤੇ ਆਉਂਦੇ ਆ, ਆ ਕੇ ਚਾਹੇ ਸਾਨੂੰ 7 ਵੱਜ ਜਾਣ, ਚਾਹੇ ਸਾਨੂੰ 8 ਵੱਜ ਜਾਣ, ਅਸੀਂ ਆਣ ਕੇ ਹੀ ਡੰਗਰ ਚੋਂਦੇ ਆ। ਇੱਕ ਦਿਨ ਸਭਾ ਮਤਲਬ ਦੇਖੀ ਦੀ ਐਨ ਚੰਗੀ ਤਰ੍ਹਾਂ, ਨਹੀਂ ਤਾਂ ਆਪਣੇ ਚੁਆਈ ਚੂਈ ਦੇ ਟਾਈਮ ਨੂੰ ਚਲੋ ਆ ਜੀਦਾ ਏ ਮੱਝਾਂ ਦੇ ਟਾਈਮ ਨੂੰ, ਪਰ ਆਹ ਮਾਛੀਵਾੜਾ ਸਾਹਿਬ ਤੇ ਜਿੰਨਾ ਮਰਜ਼ੀ ਟਾਈਮ ਹੋ ਜਾਵੇ, ਅਸੀਂ ਫਿਰ ਆਣ ਕੇ ਹੀ ਕੰਮਕਾਰ ਕਰੀਦਾ। ਮਤਲਬ ਉੱਥੋਂ ਫਿਰ ਐਨ ਤਸੱਲੀ ਨਾਲ ਆਈਦਾ ਏ, ਤਕਰੀਬਨ ਹਨੇਰਾ ਹੋ ਹੀ ਜਾਂਦਾ। ਬਾਕੀ ਚਲੋ ਦੇਖਦੇ ਆ ਜੀ ਅੱਜ ਹੁਣ ਕਿੰਨੇ ਕੁ ਵਜੇ ਮੁੜ ਹੁੰਦਾ, ਕਿੰਨੇ ਕੁ ਵਜੇ ਆਉਂਦੇ ਆ। ਬਾਬੇ ਦੀ ਕਿਰਪਾ ਨਾਲ ਅੱਜ ਤੁਹਾਨੂੰ ਦਿਖਾਈਏ ਸਭਾ। ਲਓ ਜੀ ਫਿਰ ਇੱਧਰ ਹੁਣ ਜੀ, ਇੱਧਰ ਹੁਣ ਚੱਲ ਰਿਹਾ ਜੀ ਟਰੈਕਟਰ ਧੋ ਹੋ ਰਿਹਾ ਜੀ। ਇੱਧਰ ਜੈਸਮੀਨ ਵੀ ਲੱਗੀ ਵੀ ਅੱਜ ਤਾਂ, ਕਹਿੰਦੀ ਮੈਂ ਵੀ ਸੇਵਾ 'ਚ ਹਿੱਸਾ ਪਾਉਣਾ ਭਾਈ।
ਉਹ ਫਿਰ ਮੈਨੂੰ ਪਤਾ ਤੁਸੀਂ ਵੀਡੀਓ ਬਣਾਉਣੀ, ਹੁਣ ਕਿਆ ਕਰੇ ਵਿਚਾਰਾ ਮੇਰਾ ਬੜਾ ਵੀਰ ਕੱਲਾ ਲੱਗਿਆ ਹੋਇਆ, ਹੁਣ ਹੈਲਪ ਵੀ ਤਾਂ ਕਰਾਉਣੀ ਹੈ।
ਨਹੀਂ ਚੱਲ ਹੈਲਪ ਤਾਂ ਕਰਾਉਣੀ ਚਾਹੀਦੀ, ਵਧੀਆ ਗੱਲ ਹੈ ਵੈਸੇ।
ਅੱਛਾ, ਵੀਡੀਓ ਬਣਾਉਂਦੇ ਹੋ?
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਹੈ ਤੁਸੀਂ ਸਾਰੇ ਜਣੇ ਘਰ ਦੇ ਵਿੱਚ ਖੁਸ਼ ਹੋਵੋਗੇ ਤੇ ਪਰਮਾਤਮਾ ਉਸ ਪਰਮੇਸ਼ਵਰ ਨੂੰ ਯਾਦ ਕਰਦੇ ਹੋਵੋਗੇ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪਾਈਆਂ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਸਾਡੇ ਲਈ ਵਾਰਤਾ ਜੀ, ਠੀਕ ਹੈ। ਸੋ ਜ਼ਰੂਰ ਯਾਦ ਕਰਿਓ। ਤੇ ਇਹ ਦਿਨਾਂ ਦੇ ਵਿੱਚ ਕਹਿ ਦਿੰਦੇ ਆ ਥੋੜਾ ਜਿਹਾ ਦੇਖ ਕੇ ਚੱਲੋ ਤਾਂ ਕਹਿੰਦੇ ਪੌਹ ਮਹੀਨਾ ਏਦਾਂ ਦਾ ਵੀ ਜੇ ਇਹਨੂੰ ਐਨ ਚੰਗੀ ਤਰ੍ਹਾਂ ਸਾਂਭਿਆ ਜਾਵੇ ਤਾਂ ਜ਼ਿੰਦਗੀ ਸਫਲ ਹੋ ਜਾਂਦੀ ਹੈ।
ਹੂੰ
ਐਦਾਂ ਗੱਲ ਕਹੀ ਜਾਂਦੀ ਆ ਵੀ ਪਾਠ ਪੂਜਾ ਦੱਬ ਕੇ ਕੀਤੀ ਜਾਵੇ, ਗੁਰਦੁਆਰੇ ਜਾਇਆ ਜਾਵੇ, ਹਨਾ, ਮਾੜੇ ਕੰਮਾਂ ਤੋਂ ਥੋੜਾ ਜਿਹਾ ਪਿੱਛੇ ਰਿਹਾ ਜਾਵੇ। ਮਾੜੇ ਕੰਮ ਸਮਝਦੇ ਇਨਡਾਇਰੈਕਟਲੀ ਮੈਂ ਕਿਆ ਗੱਲ ਕਹਿਣਾ ਚਾਹੁੰਦੀ ਆ।
ਹੂੰ
ਤੇ ਅਸੀਂ ਚੱਲੇ ਆ ਜੀ ਮਾਛੀਵਾੜਾ ਸਾਹਿਬ। ਮਾਛੀਵਾੜਾ ਇੱਕ ਐਦਾਂ ਦੀ ਧਰਤੀ ਹੈ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਚੱਲ ਕੇ ਮਾਛੀਵਾੜੇ ਜੰਗਲਾਂ ਦੇ ਵਿੱਚ ਪਹੁੰਚੇ ਸੀ ਤੇ ਜੰਗਲਾਂ ਦੇ ਵਿੱਚ ਉਹਨਾਂ ਨੇ ਕੰਡਿਆਂ ਦੀ ਸੇਜ ਦੇ ਉੱਪਰ ਆਪਣਾ ਆਸਣ ਲਾਇਆ ਪਏ ਉੱਥੇ, ਠੀਕ ਹੈ। ਤੇ ਪੈਰ ਦੇ ਵਿੱਚ ਕੰਡੇ ਵੀ ਬਹੁਤ ਵੱਜੇ ਹੋਏ ਸੀ। ਤੇ ਸੋਚ ਕੇ ਹੀ ਇੰਨੀ ਜਦ ਰੂਹ ਕੰਬਦੀ ਹੈ, ਜਦ ਧੰਨ ਆ ਮਹਾਰਾਜ ਦਾ ਜਿਗਰਾ ਜਿਨ੍ਹਾਂ ਨਾਲ ਇਹ ਚੀਜ਼ਾਂ ਵਾਪਰੀਆਂ, ਠੀਕ ਹੈ। ਤੇ ਹੁਣ ਬਾਕੀ ਤਾਂ ਜਿੰਨੇ ਵੀ ਸਾਡੇ ਸਰੋਤੇ ਵੀਡੀਓ ਦੇਖਣ ਵਾਲੇ ਆ, ਉਹ ਸਾਡੇ ਨਾਲੋਂ ਜ਼ਿਆਦਾ ਜਾਣਦੇ ਆ। ਜੇ ਭਾਈ ਅਸੀਂ ਕੁਝ ਗਲਤ ਵੀ ਕਹਿਤਾ ਹੋਵੇ, ਤੁਸੀਂ ਸਾਨੂੰ ਦੱਸਿਓ, ਅਸੀਂ ਬੱਚੇ ਆ ਤੁਹਾਡੇ, ਸਾਨੂੰ ਵੀ ਸਿੱਖਿਆ ਜ਼ਰੂਰ ਮਿਲੂਗੀ, ਠੀਕ ਹੈ। ਤੇ ਇੱਧਰ ਅੱਜ ਭਾਜੀ ਦੀ ਮੈਂ ਲੱਗੀ ਵੀ ਆ ਹੈਲਪ ਕਰਾਉਣ। ਪਹਿਲਾਂ ਭਾਜੀ ਨੂੰ ਬੁਲਾਓ। ਅੱਜ ਸਾਰੇ ਕਹੀ ਜਾਂਦੇ ਆ ਬਈ ਜੈਸਮੀਨ ਦਾ ਜੇਠ ਬੋਲਦਾ ਨਹੀਂ, ਬੋਲਦਾ ਨਹੀਂ। ਲਓ ਅੱਜ ਇਹ ਬੋਲਣਗੇ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ
ਅੱਜ ਜਾਣਾ ਮਾਛੀਵਾੜਾ ਸਾਹਿਬ, ਚੱਲ ਰਹੀ ਹੈ ਟਰੈਕਟਰ ਦੀ ਸੇਵਾ, ਧੋ ਰਹੇ ਆ,
ਤੇ ਨਾਲ ਭਾਜੀ ਮੈਂ ਹੈਲਪ ਕਰਾ ਰਹੀ ਆ, ਇਹ ਵੀ ਕਹਿ ਦੋ।
ਜੈਸਮੀਨ ਹੈਲਪ ਕਰਾ ਰਹੀ ਆ।
ਨਾ ਨਾ ਠੀਕ ਹੈ।
ਨਾਮ ਤਾਂ ਬੋਲਦਾ।
ਬੋਲਤਾ ਪਾਪਾ ਜੀ ਸਾਡੇ ਖੜੇ ਪਿੱਛੇ ਤੇ ਇਨਸਟਰਕਸ਼ਨਸ ਦੇ ਰਹੇ ਆ ਵੀ ਭਾਈ ਇੱਥੇ ਤੁਹਾਡੀ ਐਂ ਕੱਚ ਰਹਿ ਗਈ, ਐਂ ਕੱਚ ਰਹਿ ਗਈ, ਇਸ ਕਰਕੇ ਤੁਸੀਂ ਮੇਰਾ ਫੋਨ ਸਾਇਲੈਂਟ ਉਹ ਕਰ ਲਓ।
ਚਲੋ ਜੀ, ਟਰੈਕਟਰ ਦੀ ਸਫਾਈ ਚੱਲ ਰਹੀ ਆ, ਤੇ ਫਾਦਰ ਸਾਹਿਬ ਖੜੇ ਆ ਜੀ। ਤੇ ਹੁਣ
ਹਾਂ,
ਟਰੈਕਟਰ ਧੋ ਕੇ, ਟਰੈਕਟਰ ਦਾ ਥੋੜਾ ਜਿਹਾ ਜ਼ਿਆਦਾ ਬੁਰਾ ਹਾਲ ਹੋਇਆ ਵਾ, ਖੇਤਾਂ ਖੂਤਾਂ ਨੂੰ ਹੁਣ ਚੱਲਣ ਕਰਕੇ ਕਾਫੀ ਦੇਰ ਹੋ ਗਈ, ਹੁਣ ਧੋ ਨਹੀਂ ਤਾਂ ਹੋਇਆ।
ਹੁਣ ਅਸੀਂ ਨਵਾਂ ਬਣਾ ਦੇਣਾ।
ਤੇ ਹੁਣ ਸਫਾਈ ਚੱਲ ਰਹੀ ਹੈ ਇਹਦੀ ਜੋਰਾਂ ਸ਼ੋਰਾਂ ਤੇ। ਤੇ ਹੁਣ ਟਾਈਮ ਹੈਗਾ ਤਾਂ ਸਾਡੇ ਕੋਲ, ਅਸੀਂ ਕਿਹਾ ਚਲੋ ਆਪ ਹੀ ਧੋ ਲੈਂਦੇ ਆ, ਨਹੀਂ ਤਾਂ ਜੇ
ਸਾਡੇ ਕੋਲ ਤਾਂ ਹੈਗਾ ਤੇ ਤੁਹਾਡੇ ਕੋਲੇ ਨਹੀਂ ਹੈਗਾ।
ਮੇਰੇ ਕੋਲ ਫੇਰ ਮੈਂ ਹੁਣ ਦੁੱਧ ਵੀ ਪਾਉਣ ਜਾਣਾ ਭਾਈ। ਤੇ ਆਹ ਟਰਾਲਾ ਪਾਇਆ ਆਪਾਂ ਨੇ ਕਿਸੇ ਯਾਰ ਦੋਸਤ ਦਾ, ਕਿਉਂਕਿ ਸਾਡੇ ਵਾਲਾ ਟਰਾਲਾ ਥੋੜਾ ਜਿਹਾ ਛੋਟਾ, ਸੰਗਤ ਵੈਸੇ ਜ਼ਿਆਦਾ ਹੋ ਜਾਂਦੀ ਆ ਉੱਥੇ ਨੂੰ। ਇਹ ਟਰਾਲਾ
ਇਹ ਕਿੰਨੇ ਦਾ ਟਰਾਲਾ ਜੀ?
ਇਹ ਮੈਨੂੰ ਲੱਗਦਾ 18 ਫੁੱਟ ਦਾ ਟਰਾਲਾ ਸ਼ਾਇਦ।
ਅੱਛਾ,
ਤੇ ਹਾਂ, ਡਾਲਾ ਵੀ ਖੋਲ ਹੋ ਗਿਆ, 2 ਫੁੱਟ ਸਮਝ ਲਓ ਡਾਲੇ ਦੀ ਹੋ ਗਈ ਲੰਬਾਈ, 20 ਫੁੱਟ ਹੋ ਗਿਆ ਤਕਰੀਬਨ।
ਮੈਂ ਤੁਹਾਨੂੰ ਇੱਕ ਗੱਲ ਕਹਾਂ, ਮੇਰਾ ਦਿਲ ਪਤਾ ਕਿਆ ਕਹਿੰਦਾ ਵੀ ਆਪਾਂ ਨੂੰ ਅੱਜ ਇਹ ਟਰਾਲਾ ਵੀ ਛੋਟਾ ਪਊ।
ਹਾਂ ਹੈ, ਹਾਂ, ਸੰਗਤ ਬਹੁਤ ਕਾਫੀ ਹੋ ਜਾਂਦੀ ਆ, ਕਿਉਂਕਿ ਇੱਕ ਤਾਂ ਲੋਕ ਹੁਣ ਇੱਦਾਂ ਸੰਗਤ ਨੂੰ ਐਂ ਪਤਾ ਵੀ ਉਹਨਾਂ ਦਾ ਜਾਣਾ ਹੀ ਜਾਣਾ ਟਰੈਕਟਰ, ਹੈ ਨਾ, ਉਹਨਾਂ ਨੂੰ ਪੱਕਾ ਹੀ ਪਤਾ ਮਤਲਬ ਵੀ ਜ਼ਰੂਰ ਜਾਂਦਾ ਹੀ ਜਾਂਦਾ ਟਰਾਲਾ ਟਰੈਕਟਰ।
ਮੈਂ ਉਹੀ ਕਹਿੰਦੀ ਆ, ਪਤਾ ਨਹੀਂ ਕਿਉਂ ਮੈਨੂੰ ਫੀਲ। ਹਾਂ, ਜਿਹੜੀ ਨਲਕਾ ਲੈ ਕੇ ਆਏ ਮਾੜਾ ਜਿਹਾ।
ਤੇ ਨੰਬਰ 2, ਮਾਛੀਵਾੜਾ ਸਾਹਿਬ ਨੂੰ ਥੋੜਾ ਜਿਹਾ ਨਾ ਦੂਰ ਹੋਣ ਕਰਕੇ ਵੀ ਲੋਕ ਫਿਰ ਆਪਣੇ ਸਾਧਨਾਂ ਪਰ ਵੀ ਥੋੜਾ ਜਿਹਾ ਘੱਟ ਜਾਂਦੇ ਆ। ਚਮਕੌਰ ਸਾਹਿਬ ਤੇ ਭੱਠਾ ਸਾਹਿਬ ਤਾਂ ਸਾਡਾ ਪਿੰਡ ਤਕਰੀਬਨ ਸਾਰਾ ਆਪਣੇ ਸਾਧਨਾਂ ਉੱਪਰ ਹੀ ਜਾ ਜਾਂਦਾ ਜੀ।
ਚਮਕੌਰ ਸਾਹਿਬ ਤੋਂ ਜਾਇਆ
ਤਾਂ ਮਾਵੀ ਫਾਰਮ ਤੇ ਉਹਦੇ ਕਰਕੇ ਨਾ ਫਿਰ ਦੂਰ ਕਰਕੇ ਫਿਰ ਲੋਕ ਟਰਾਲੀ ਪਰੇ ਜਾਣਾ ਪਸੰਦ ਕਰਦੇ ਤਕਰੀਬਨ, ਲੇਡੀਜ਼ ਜਿੰਨੀਆਂ ਵੀ ਆ। ਲਓ ਜੀ, ਟਰੈਕਟਰ ਇੱਕ ਸਾਈਡ ਤੋਂ ਤਾਂ ਹੋ ਗਿਆ ਬਿਲਕੁਲ ਸਾਫ਼ ਹੈ।
ਬਸ ਕਰ ਦੋ ਜੀ।
ਜੈਸਮੀਨ ਨੇ ਵੈਸੇ ਆਹ ਉਰਲਾ ਟਾਇਰ ਚਮਕਾ ਤਾ ਵੈਸੇ। ਹਾਂ
ਮੈਂ ਹੀ ਚਮਕਾਇਆ, ਬੜੇ ਭਾਈ ਨੇ ਚਮਕਾਇਆ।
ਹਾਂ ਹਾਂ, ਠੀਕ ਆ। ਲਓ ਜੀ, ਜੈਸਮੀਨ ਲੱਗੀ ਹੁਣ ਸੇਵਾ ਕਰਨ, ਸੇਵਾ ਵਿੱਚ ਯੋਗਦਾਨ ਪਾਉਣ ਲੱਗੀ ਇਹ ਵੀ ਭਾਈ।
ਉਹ ਅਸੀਂ ਕਾਹਦੇ ਜੋਗੇ ਆ ਜੀ ਦੀਦੀ, ਇਹ ਤਾਂ ਚੱਕ ਨਹੀਂ ਰਿਹਾ।
ਇਹ ਗੰਨੇ ਉੱਪਰ ਲਾਇਆ ਵਾ ਤਾਂ ਬਾਈ ਨੇ ਟਰਾਲਾ, ਵਿੱਚ ਗੰਨੇ ਗੁੰਨੇ ਜੇ ਪਏ ਆ, ਤੇ ਇਹਦੇ ਵਿੱਚ ਫਿਰ ਸਿੱਟਾਂਗੇ ਪਰਾਲੀ, ਕਿਉਂਕਿ ਪਰਾਲੀ ਦਾ ਇਦਾਂ ਹੁੰਦਾ ਜੇ ਮਤਲਬ ਹਲੌਲੇ ਵਿੱਚ ਕਿਆ
ਤੁਹਾਨੂੰ ਦੇਖ ਲਓ ਕਿੰਨੀ ਵਾਰ ਕਹਿ ਲਿਆ ਪੈਪ ਲਿਆ ਦੋ, ਪੈਪ ਲਿਆ ਦੋ, ਪੈਪ ਲਿਆ ਦੋ। ਹੁਣ ਬਾਲਟੀਆਂ ਭਰ ਭਰ ਕੇ ਸਾਨੂੰ ਉਧਰ ਧੋਣਾ ਪੈ ਰਿਹਾ।
ਉਹ ਪੈਪ ਉੱਧਰ ਹੈਗਾ ਛੋਟਾ, ਉਹ
ਫੇਰ ਬੜੇ ਪੈਪ ਦੀ ਗੱਲ ਕਰਦੀ ਆ ਜੀ ਮੈਂ ਤੁਹਾਡੇ ਨਾਲ, ਕਿੰਨਾ ਤੁਹਾਨੂੰ ਕਹਿ ਲਿਆ।
ਕੋਈ ਨਹੀਂ, ਲੈ ਆਉਂਦੇ ਆ ਪੈਪ ਵੀ। ਤੇ ਵਿੱਚ ਗੰਨੇ ਜੇ ਪਏ ਆ ਜੀ, ਇਹਦੇ ਵਿੱਚ ਫਿਰ ਪਰਾਲੀ ਸਿੱਟਾਂਗੇ, ਪਰਾਲੀ ਤੇ ਬਾਅਦ ਉੱਪਰ ਫਿਰ ਵਿਛਾਵਾਂਗੇ ਇਹਦੇ ਫਰਸ਼, ਦਰੀ ਜਿਹਨੂੰ ਕਹਿੰਦੇ ਦਰੀ।
ਮਾੜਾ ਜਿਹਾ ਇਹ ਧੋ ਕੇ ਪਹਿਲਾਂ ਨਾ 2 ਮਿੰਟ ਚ ਸਾਫ਼ ਹੋਣਾ।
ਹਾਂ, ਇਹਦੇ ਉੱਪਰ ਪਾਣੀ ਵੀ ਵੱਜਣਾ ਆ, ਗਾਰਾ ਜਿਹਾ ਜਿਹੜੀ ਮਿੱਟੀ ਜੀ ਹੈ ਨਾ। ਚੱਲ ਇਹ ਤਾਂ ਜੈਸਮੀਨ ਪਰਾਲੀ ਦੇ ਥੱਲੇ ਹੀ ਆ ਜਾਣੀ।
ਨਹੀਂ ਫੇਰ ਵੀ ਥੋੜਾ ਜਿਹਾ ਤਾਂ ਕਰਾਂਗੇ ਸਾਫ਼।
ਓਹੋ ਓਹੋ, ਜਦ ਪਰਾਲੀ ਉਹ ਗਿਰ ਜਣੀ ਇਹਦੇ ਵਿੱਚ।
ਮੈਂ ਮੰਨ ਗਈ ਤੁਹਾਡੀ ਗੱਲ, ਬਾਕੀ ਬੜੇ ਭਾਜੀ ਜਿੱਦਾਂ ਕਹਿ ਦੇਣਗੇ ਕਰ ਲੈਣਾ।
ਹਾਂ, ਵਿੱਚ ਪਰਾਲੀ ਕਰਕੇ ਚੱਲ ਜਾਣਾ ਕੰਮ।
ਉਧਰ ਬੀਪੀ ਵੱਧ ਗਿਆ ਜੀ ਭਾਜੀ ਦਾ।
ਤੇ
ਦਿਖਾਓ
ਉਧਰ ਫਾਦਰ ਸਾਹਿਬ ਨੇ ਇੱਧਰ ਨੂੰ ਪਾਣੀ ਦੀ ਸੇਵਾ ਚੱਲ ਰਹੀ ਆ, ਟਰੈਕਟਰ ਧੋਣ ਦੀ, ਸਾਰੀ ਫੈਮਿਲੀ ਉਹ ਸੇਵਾ 'ਚ ਲੱਗੀ ਵੀ ਆ ਜੀ।
ਉਹ ਭਾਈ ਕੰਮ ਕਰਨੇ ਵਾਲੇ ਬੰਦੇ ਨੂੰ ਜੇ ਸਹੀ ਨਾ ਨਾ ਮਿਲੇ ਫਿਰ ਥੋੜਾ ਜਿਹਾ ਹੋ ਜਾਏ।
ਆਹ ਦੇਖੋ, ਵੈਸੇ ਇੱਧਰ ਨੂੰ ਲਾ ਲੈਣਾ ਦਾ ਟਰੈਕਟਰ ਨੇੜੇ ਨੂੰ ਯਾਰ, ਚਲੋ ਕੋਈ ਨਹੀਂ। ਹੁਣ ਇਹਦੇ ਵਿੱਚ ਪਰਾਲੀ ਵਿਛਾ ਕੇ ਜੀ ਫਿਰ ਉੱਪਰ ਫਰਸ਼ ਵਿਛਾਵਾਂਗੇ। ਪਰਾਲੀ ਤਾਂ ਵਿਛਾਉਣੀ ਆ ਕਿਉਂਕਿ ਜਾਂ ਹਲੌਲਾ ਹਲੂਲਾ ਕਿਤੇ ਲੱਗ ਜਾਂਦਾ ਬਾਈ ਚਾਂਸ, ਫਿਰ ਮਤਲਬ ਹਾਂ ਕਈਆਂ ਨੂੰ ਪਿੱਠ ਦੀ ਪ੍ਰੋਬਲਮ ਹੁੰਦੀ ਹੈ ਇੱਦਾਂ, ਮਤਲਬ ਫਿਰ ਬੰਦਾ ਥੋੜ੍ਹਾ ਕੰਫਰਟੇਬਲ ਜਿਹਾ ਰਹਿੰਦਾ ਪਰਾਲੀ ਨਾਲ।
ਕਿਸੇ ਨੂੰ ਢੂਹੀ ਵਗੈਰਾ ਦੀ ਪ੍ਰੋਬਲਮ ਹੁੰਦੀ ਬੈਠ।
ਕਹਿ ਲਓ ਵੀ ਗੱਦੇ ਦਾ ਕੰਮ ਕਰਦੀ ਪਰਾਲੀ। ਤੇ ਲਓ ਜੀ, ਟਰੈਕਟਰ ਦੀ ਤਾਂ ਹੋ ਗਈ ਹੁਣ ਤਿਆਰੀ। ਹੁਣ ਗੁਰਦੁਆਰਾ ਸਾਹਿਬ 'ਚ ਲਿਜਾ ਕੇ ਲਾ ਦੇਣਾ ਇਹ ਅਨਾਉਂਸਮੈਂਟ ਇੱਕ ਵਾਰ ਦੁਬਾਰਾ ਕਰਾ ਦੇਣੀ ਵੀ ਭਾਈ ਟਰਾਲੀ ਖੜ ਗਈ ਆ ਕੇ, ਵੀ ਜਿਹਨੇ ਜਿਹਨੇ ਜਾਣਾ ਆਪਣਾ ਅਸੀਂ ਟਾਈਮ ਦਿੱਤਾ ਹੋਇਆ ਏ।
ਸਾਡੇ ਘਰ ਦੇ ਇੰਨੇ ਬਿਜੀ ਰਹਿੰਦੇ ਯਾਦ ਭਾਜੀ ਖੇਤਾਂ 'ਚ ਬਿਜੀ ਰਹਿੰਦੇ, ਸਾਡੇ ਘਰ ਦੇ ਇੰਨੇ ਬਿਜੀ, ਅਨਾਉਂਸਮੈਂਟ ਨਹੀਂ ਕਰਾਈ, ਆ ਸਵੇਰੇ ਸਵੇਰੇ ਕਰਾਈ ਅਸੀਂ।
ਚਲੋ ਸਵੇਰੇ ਸਾਜਰੇ ਕਰਾਤੀ ਤੀ, ਕੰਮ ਕੁੰਮ ਨਿਬੇੜ ਲੈਣਾ ਜਿਹਨੇ ਨਿਬੇੜਨਾ।
ਕਿਉਂ? ਮੇਰੇ ਵਰਗੇ ਨੇ, ਜੇ ਮੇਰੇ ਵਰਗੇ ਨੇ ਕਿਸੇ ਨੇ ਕੋਈ ਕੰਮ ਕਰਨਾ ਹੋਵੇ ਅੱਜ ਦੀ ਤਿਆਰੀ ਰੱਖੀ ਹੋਵੇ ਵੀ ਅੱਜ ਮੈਂ ਕੰਮ ਕਰ ਲੂੰਗੀ ਜੀ, ਉਹ
ਉਹ ਤਾਂ ਫੇਰ ਬਾਈ ਹੁਣ ਐਡਜਸਟਮੈਂਟ, ਫੇਰ ਹੁਣ ਗੁਰੂ ਘਰ ਨਾਲੋਂ ਜ਼ਿਆਦਾ ਕੰਮ ਪਿਆਰੇ ਹੋ ਗਏ, ਕੰਮ ਫੇਰ ਅੱਗੇ ਵੀ ਕਰਿਆ ਜਾ ਸਕਦਾ।
ਫੇਰ ਤੁਹਾਨੂੰ ਤੁਸੀਂ ਆਪਣੀ ਗਲਤੀ ਮੰਨਿਆ ਕਰੋ। ਹਾਂ ਹਾਂ, ਮੈਂ ਹੁਣ ਕਾਹਨੂੰ ਕੁਛ ਬੋਲਣਾ, ਕੋਈ ਨਹੀਂ, ਕੰਮ ਪਿਆਰੇ ਨਹੀਂ ਹੈਗੇ, ਕੰਮ ਤੁਸੀਂ ਆਪ ਕਿਹਾ।
ਹੋਰ ਕਿਆ, ਹੁਣ ਜੇ ਇੱਕ ਦਿਨ ਕੰਮ ਜੇ ਬੰਦੇ ਨੂੰ ਕਿਸੇ ਨੂੰ ਕੰਮ ਹੈ ਵੀ ਆ, ਚਲੋ ਆਪਣਾ ਅਗਲਾ ਅੱਗੇ ਪਿੱਛੇ ਕਰ ਲੈਂਦਾ ਏ।
ਨਹੀਂ ਆਏ ਤਾਂ ਮੈਨੇਜ ਵੀ ਹੋ ਸਕਦਾ ਹੈ, ਪਰ ਕੋਈ ਐਮਰਜੈਂਸੀ ਹੋਵੇ ਵੀ ਹਾਂ ਵੀ ਨਹੀਂ ਅਸੀਂ ਕੱਲ੍ਹ ਨੂੰ ਕਰ ਦਾਂਗੇ ਪੱਕਾ ਬਾਈ ਪੱਕਾ, ਫੇਰ
ਨਹੀਂ ਫੇਰ ਤਾਂ ਦੇਖੋ ਹੁਣ ਇਹ ਗੁਰੂ ਘਰ ਵਾਸਤੇ ਤਾਂ ਇੰਨੇ ਕੁ ਤਾਂ ਹੁਣ ਕੁਰਬਾਨੀ ਦੇਣੀ, ਉਹ ਗੁਰੂਆਂ ਨੇ ਐਡੇ ਐਡੀਆਂ ਕੁਰਬਾਨੀਆਂ ਦੇਤੀਆਂ, ਅਸੀਂ ਆਪਣੇ ਕੰਮਕਾਰ ਨਹੀਂ ਛੱਡ ਸਕਦੇ ਇੱਕ ਦਿਨ ਵਾਸਤੇ।
ਕਹਿਣਾ ਸੌਖਾ ਏ ਜੀ, ਕਹਿਣਾ ਸੌਖਾ ਏ, ਕਹਿਣਾ ਤਾਂ ਬਹੁਤ ਸੌਖਾ। ਮੈਂ ਤੁਹਾਨੂੰ ਸੱਚੀ ਕਹਿੰਦੀ ਆ।
ਤੇ ਹੁਣ ਗੁਰਦੁਆਰਾ ਸਾਹਿਬ ਚ ਲਿਜਾ ਕੇ ਲਾ ਦੇਣੀ ਜੀ ਟਰਾਲੀ, ਫੇਰ ਉੱਥੋਂ ਅਲੌਸਮੈਂਟ ਕਰਾ ਕੇ 11 ਵਜੇ ਦਾ ਸਮਾਂ ਦਿੱਤਾ ਹੋਇਆ ਸਾਰੀ ਸੰਗਤ ਨੂੰ, 11 ਵਜੇ ਫਿਰ ਚਾਲੇ ਪਾ ਦੇਣੀ ਜੀ ਆਪਾਂ ਨੇ
ਅੱਛਾ ਮੇਰੀ ਗੱਲ ਸੁਣੋ, ਇੱਕ ਤੁਹਾਡੇ ਨਾਲ ਸਲਾਹ ਕਰਨੀ ਮੈਂ, ਉਰੇ ਨੂੰ ਆਇਆ।
ਮਾਛੀਵਾੜਾ ਸਾਹਿਬ ਨੂੰ। ਮਾਲਾਂ ਤੋਂ ਵੀ ਜਾਣਾ ਜੀ ਮੰਮੀ ਜੀ ਉਹਨਾਂ ਨੇ, ਤੇ ਝੱਲੀਆਂ ਤੋਂ ਮੇਰੀ ਭੈਣ ਨੇ ਜਾਣਾ, ਝੱਲੀਆਂ ਮੇਰੀ ਭੈਣ ਆ ਜੀ, ਮਾਲਾਂ ਦੇ ਸਾਹਮਣੇ ਹੀ ਪਿੰਡ ਆ।
ਨਾਨਕੇ ਤੋਂ ਮਾਮੇ ਨਾਲ ਵੀ ਜਾਣਾ। ਹੂੰ ਹੂੰ
ਤੇ ਨਾਨਕਿਆਂ ਨੇ ਵੀ ਜਾਣਾ, ਮਾਮਾ ਜੀ ਨੇ ਵੀ ਜਾਣਾ, ਉਹ ਫਿਰ ਕਿੱਥੇ ਆਉਂਗੇ?
ਹਾਂਜੀ, ਉਹ ਹੁਣ ਦੇਖਦੇ ਆ, ਤੁਸੀਂ ਦੱਸੋ ਕਿਹੜੇ ਰੂਟ ਨੂੰ ਜਾਣਾ, ਚਮਕੌਰ ਸਾਹਿਬ ਨੂੰ ਜਾਣਾ
ਰੂਟ ਆਪਾਂ ਬੇਲੇ ਨੂੰ ਹੀ ਜਾਣਾ, ਬੇਲੇ ਨੂੰ ਜਾਣਾ ਬਾਈ ਕਹਿੰਦਾ।
ਬੇਲੇ ਨੂੰ ਜਾਣਾ? ਬਸ ਫਿਰ ਮਾਮਾ ਜੀ ਨੂੰ ਬੇਲੇ ਕਰ ਦਿੰਦੀ। ਮੈਂ ਕਹਿੰਦੀ ਹੁਣੇ ਵੀਡੀਓ ਆਹ ਪਬਲਿਸ਼ ਕਰ ਦਿੰਦੀ ਮਾਰਨਿੰਗ ਟਾਈਮ 'ਚ, ਫਿਰ ਦੇਖ ਲੈਣਗੇ ਜਿਹਨੇ ਜਿਹਨੇ ਆਪਣੇ ਮਾਛੀਵਾੜਾ ਸਾਹਿਬ ਮਿਲਣਾ ਵੀ ਹੋਇਆ ਉਹ ਵੀ ਆ ਜਿਓ, ਠੀਕ ਹੈ।
ਹਾਂ ਨਹੀਂ ਹੂੰ
ਅਸੀਂ ਵੀ ਰੱਬ ਵਰਗੇ ਸਰੋਤਿਆਂ ਨੂੰ ਮਿਲਣਾ ਚਾਹੁੰਦੇ ਆ ਜਿਹੜੇ ਸਾਨੂੰ ਵੀਡੀਓ ਦੇ ਜ਼ਰੀਏ ਦੇਖਦੇ ਆ, ਠੀਕ ਹੈ।
ਹੂੰ
ਤੇ ਬੇਲੇ ਸਾਈਡ ਨੂੰ ਅਸੀਂ ਜਾ ਰਹੇ ਹਾਂ, ਤੁਸੀਂ ਵੀ ਜੇ ਸਾਡੇ ਨਾਲ ਹਿੱਸਾ ਬਣਨਾ ਚਾਹੁੰਦੇ ਆ ਸੰਗਤ ਦੇ ਵਿੱਚ, ਤੁਸੀਂ ਵੀ ਸਾਨੂੰ ਆ ਸਕਦੇ ਆ। ਫੂਲ ਪਿੰਡ ਪਹੁੰਚ ਜਾਓ ਜਾਂ ਫਿਰ ਆਪਾਂ ਬੇਲੇ ਮਿਲ ਲਾਂਗੇ। ਸਮਝ ਲਓ ਵੀ ਇੱਥੇ ਦੇ ਬੇਲੇ ਨੂੰ ਸੜਕ ਜਿਹੜੀ ਜਾਂਦੀ ਆ ਉੱਥੇ ਉੱਤੇ ਤੁਸੀਂ ਖੜ ਜਿਓ, ਜਿਹਨੇ ਜਿਹਨੇ ਸਾਡੇ ਨਾਲ ਜਾਣਾ।
ਹੂੰ ਬੇਲੇ ਨੂੰ ਹੋ ਕੇ ਜਾਣੀ ਆ ਜੀ ਟਰਾਲੀ, ਬੇਲੇ ਤੇ ਅੱਗੇ ਨੂੰ ਫਿਰ ਆਪਣਾ ਮਾਛੀਵਾੜਾ ਸਾਹਿਬ ਨੂੰ।
ਹਾਂਜੀ, ਤੇ ਮੈਂ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ, ਮੈਂ ਇੱਕ ਸਲਾਹ ਕਰਨੀ ਤੁਹਾਡੇ ਨਾਲ।
ਹੂੰ ਹੂੰ
ਵਿਆਹ ਦਾ ਮੈਨੂੰ ਵੀ ਪਤਾ ਖਰਚਾ ਹੋ ਗਿਆ, ਠੀਕ ਆ।
ਹੂੰ ਹੂੰ
ਚਲੋ ਹੁਣ 3-4 ਮਹੀਨੇ ਤੱਕ ਆਪਾਂ ਲੈਵਲ ਪਰ ਆ ਜਾਂਗੇ, ਹਨਾ।
ਹਾਂ ਹੂੰ
ਫਿਰ ਆਪਾਂ ਥੋੜਾ ਟਰੈਕਟਰ ਨੂੰ ਸ਼ਿੰਗਾਰ ਮੇਰਾ ਬਹੁਤ ਦਿਲ ਨਹੀਂ ਥੋੜਾ ਜਿਹਾ ਹੋਰ ਕਰਨਾ, ਛਤਰੀ ਲਵਾਈ ਵੀ ਆ ਜੀ, ਥੋੜਾ ਜਿਹਾ ਹੋਰ ਕਰਨਾ,
ਟਰੈਕਟਰ ਹੁਣ ਵਿਚਾਰਾ ਸ਼ਿੰਗਾਰਿਆ ਵਾ ਤਾਂ ਹੈਗਾ, ਐਡਾ ਇਹਦੇ ਕੋਲ ਸਪੀਕਰ ਲਾਇਆ ਵਾ, ਛਤਰੀ ਲਵਾਈ ਹੋਈ ਆ, ਛਤਰੀ ਹੈ, ਛਤਰੀ ਦੇ ਵਿੱਚ ਪੱਖਾ ਵੀ ਲਾਇਆ ਵਾ ਭਾਈ, ਹੈ
ਬੈਂਫਰ ਬੂੰਫਰ ਸੈੱਟ ਕਰਨੇ
ਪੱਖਾ ਨਾਲੇ ਇੰਨੀ ਹਵਾ ਦਿੰਦਾ। ਹੁਣ ਤਾਂ ਚੱਲ ਸਿਆਲ ਚ ਕਾਹਨੂੰ ਚਲਾਉਣਾ ਇਹ। ਵੈਸੇ ਮੈਂ ਦਿਖਾਉਣਾ ਚਲਾ ਕੇ, ਪੱਖੇ ਦੀ ਬਾਈ ਹਵਾ ਬਹੁਤ, ਪਰ ਆਵਾਜ਼ ਵੀ ਬਹੁਤ ਕਰਦਾ,
ਥੋੜਾ ਜਿਹਾ ਸ਼ਿੰਗਾਰਨਾ ਆਪਾਂ ਨੇ, ਇਹ ਵੀ ਤਾਂ ਪੁੱਤਾਂ ਵਾਂਗ ਪਰ ਰੱਖਿਆ ਹੋਇਆ, ਇਹ ਵੀ ਤਾਂ ਦੇਖੋ।
ਬਹੁਤ ਸਪੀਡ ਆ ਇਹਦੀ। ਨਹੀਂ ਨਹੀਂ ਹੈ ਤਾਂ ਜੱਟ ਦਾ ਤਾਂ ਪੁੱਤ ਹੁੰਦਾ ਟਰੈਕਟਰ, ਲਾਣੇਦਾਰ ਵੀ ਹੁੰਦਾ, ਲਾਣੇਦਾਰ ਵੀ ਘਰ ਦਾ ਇਹੀ ਆ ਭਾਈ, ਪੁੱਤ ਵੀ ਸਾਡਾ ਇਹੀ ਆ ਜਿਹਦੇ ਸਿਰ ਪਰ ਖਾਂਦੇ ਆ।
ਹਾਂ, ਤਾਂ ਹੀ ਤਾਂ ਮੈਂ ਕਿਹਾ
ਹੂੰ ਤੇ ਬਾਕੀ ਸ਼ਿੰਗਾਰਨਾ ਹੁਣ ਇਹਦੇ ਚ ਕਿਆ ਸ਼ਿੰਗਾਰਨਾ ਹੈ ਮੈਨੂੰ ਐਂ ਦੱਸ।
ਖਾਂਦੇ ਆ, ਉਹੀ ਤਾਂ ਗੱਲ ਆ ਨਾ। ਤੇ ਮਾੜਾ ਜਿਹਾ ਭਾਜੀ
ਅਸੀਂ ਬੰਪਰ ਲਾਉਣਾ ਗਾ, ਤੂੰ ਕਹਿ ਬੰਪਰ ਲਾਉਣਾ ਹੈ,
ਆ ਦੇਖੋ, ਇੱਕ ਅਸੀਂ ਬੈਂਪਰ ਲਾਉਣੇ ਆ,
ਭਾਈ ਕਹਿੰਦਾ ਤੂੰ,
ਘੋੜਾ ਬੰਪਰ ਲਾਉਣਾ ਹੈਗਾ।
ਘੋੜਾ ਬੈਂਪਰ ਲਵਾਉਣਾ ਏ
ਭਾਈ ਕਹਿੰਦਾ ਤੂੰ ਕਹਿ, ਭਾਈ ਕਹਿੰਦਾ ਤੂੰ ਕਹਿ ਵੀ ਬੰਪਰ ਲਵਾ,
ਭਾਜੀ। ਹੋਰ ਕਿਆ ਕਹਿੰਦੇ, ਅਸੀਂ ਸਲਾਹ ਕਰੀ ਤੀ ਦੋਹਾਂ ਜਣਿਆਂ ਨੇ,
ਬੰਪਰ ਇਹਨੂੰ ਨਹੀਂ, ਬੰਪਰ ਤਾਂ ਲਵਾ ਲਈਏ, ਪਰ ਆਹ ਵਾਲਾ ਬੰਪਰ ਜਿਹੜਾ ਇਹ ਭਾਰਾ ਹੈ, ਜਦ ਕਿਤੇ ਫਸਲ ਫੂਸਲ ਵਾਲੀ ਟਰਾਲੀ ਪਿੱਛੇ ਹੁੰਦੀ ਨਾ, ਇਸ ਚੀਜ਼ ਦਾ ਫਾਇਦਾ ਬਹੁਤ।
ਐਸੇ ਵੇਟ ਲਵਾ ਲਾਂਗੇ ਮੂਹਰੇ, ਕਿਸੇ ਨੂੰ ਬਿਠਾ ਲਾਂਗੇ, ਨਹੀਂ ਤਾਂ ਫਿਰ ਉਹ ਖੜਾ ਨਹੀਂ ਹੋਊਗਾ।
ਹਾਂ ਹਾਂ ਮੂਹਰੇ ਕਿਸੇ ਨੂੰ ਬਿਠਾ ਕੇ ਦੱਸ ਫਸਲ ਵਾਲੀ ਟਰਾਲੀ ਦੇ ਬਾਹਰ ਨੂੰ ਸੱਟ ਖਾਣੀ ਆ।
ਅਸੀਂ ਵੇਟ ਲਵਾ ਲਾਂਗੇ,
ਹਾਂ ਚੱਲ ਦੇਖਦੇ ਆ।
ਅਸੀਂ ਦੋਹਾਂ ਨੇ ਸਲਾਹ ਕਰ ਲਈ, ਅਸੀਂ ਇਹ ਕੰਮ ਕਰਨਾ ਹੈ।
ਚੱਲ ਕੋਈ ਨਹੀਂ। ਇਹਨੂੰ ਭਾਈ ਕਹਿੰਦੇ ਘੋੜਾ ਬੰਫਰ ਇੱਕ ਆਉਂਦਾ, ਘੋੜਾ ਬੰਫਰ ਲੱਗਦਾ ਨਵੇਂ ਸ਼ਹਿਰ ਵਾਲੀ ਸਾਈਡ, ਉਹਦੀ ਮਤਲਬ ਕਾਫੀ ਉਹ ਹੈ, ਕਹਿ ਲਓ ਵੀ ਵਧੀਆ ਲੱਗਦਾ ਲਵਾਇਆ ਵਾ ਲੋਕਾਂ ਨੇ। ਉਹ ਇੰਨਾ ਲੰਬਾ ਹੁੰਦਾ, ਇੰਨਾ ਦੋ ਤਾਂ ਉਹ ਤਾਂ ਚਲੋ ਮਰਜ਼ੀ ਆ, ਜਿੰਨੀ ਮਰਜ਼ੀ ਲੰਬਾਈ ਰਖਾ ਲਓ ਉਹਦੀ।
ਬੇਸ਼ੱਕ ਆਏ ਕਰੇ ਕਰੂੰਗੇ ਖੋਲ ਕੇ,
ਉਹ ਪੱਤੀਆਂ ਹੀ ਹੁੰਦੀਆਂ, ਪੱਤੀਆਂ ਉਰੇ ਦਾ ਕਾਰਨ ਕੇ ਨਾ ਇੱਥੋਂ ਐਦਾਂ ਐਦਾਂ ਇੱਥੇ ਆ ਕੇ ਫਿਰ ਆਏ ਮੂਹਰੇ ਬਸ, ਮਤਲਬ ਇੰਨਾ ਚੌੜਾ ਨਹੀਂ ਹੁੰਦਾ ਉਹ, ਇੰਨਾ ਚੌੜਾ ਨਹੀਂ ਉਹ ਹੁੰਦਾ।
ਜਿਵੇਂ ਅਮਨੇ ਚੱਕਣਾ ਤੇ
ਇਹਦੀ ਤਾਂ ਚੌੜਾਈ ਘੱਟੋ ਘੱਟ ਹੋਣੀ ਆ ਮੈਨੂੰ ਲੱਗਦਾ 5 ਫੁੱਟ 5 ਇੰਚ, ਸੌਰੀ ਹਾਂ 5 ਇੰਚ ਦਾ ਹੋਣਾ ਇਹ, 5-6 ਇੰਚ ਦਾ। ਉਹ ਤਾਂ ਮਤਲਬ ਪੱਤੀ ਹੁੰਦੀ ਆ ਇੰਨੀ ਮੋਟੀ, ਬਸ ਐਂ ਪੱਤੀ ਉਹ ਮੋੜੀ ਵੀ ਹੁੰਦੀ ਉਹ ਇਸੇ ਟਾਈਪ। ਇਹ ਤਾਂ ਮਤਲਬ ਐ ਆ, ਇਹਦੇ 'ਚ ਅਸੀਂ ਬਜਰੀ ਵੀ ਮੰਨ ਲਓ ਭਰੀ ਵੀ ਆ, ਆਹ ਨਟ ਖੋਲ ਕੇ ਨਾ ਇਹਦੇ 'ਚ ਬਜਰੀ ਭਰੀ ਵੀ ਆ, ਮਤਲਬ ਵੇਟ ਰਹਿੰਦਾ ਮੂਹਰੇ। ਵੇਟ ਆ ਵੀ ਵੈਸੇ ਵੇਟ ਆ ਵੀ ਇਹ ਕੰਪਨੀ ਦਾ ਮਿਲਿਆ ਵਾ ਨਾਲ ਤੋਂ ਹੀ ਵੇਟ। ਤੇ ਬਾਕੀ ਉੱਦਾਂ ਖੜਾ ਖੁੜਾ ਹੋਣ ਤੇ ਫਸਲ ਵਾਲੀ ਟਰਾਲੀ ਦੀ ਵਾਰ ਨੂੰ ਵਜਨ ਪਾਇਆ ਵਾ ਮੂਹਰੇ।
ਉਹ ਉਹਨੂੰ ਜੀ ਖੋਲ ਕੇ ਵੀ ਰੱਖ ਸਕਦੇ ਆ। ਹੈ ਜੀ, ਜਿਹੜਾ ਭਾਜੀ ਵੇਟ ਕਰਨ ਨੂੰ ਕਹਿੰਦੇ ਆ ਵੀ ਉੱਠੇ ਨਾ, ਉਹਨੂੰ ਖੋਲ ਕੇ ਵੀ ਰੱਖ ਸਕਦੇ ਆ।
ਹੈਂ ਹਾਂ ਖੁੱਲ ਜਾਂਦਾ ਉਹ, ਇਹਨੂੰ ਨਹੀਂ ਨਾ ਪਰ ਕਸ ਹੋਣਾ ਉਹ, ਇਹਨੂੰ ਇਹਦੀ ਚੜਾਈ ਬਹੁਤ ਆ, ਇਹਨੂੰ ਜਾਂ ਤਾਂ ਫਿਰ ਸਪੈਸ਼ਲ ਕੋਈ ਨਟ ਲਵਾਉਣਾ ਪੈਣਾ ਇਹਨੂੰ ਚੰਗਾ, ਤਾਂ ਕਸ ਹੋਣਾ।
ਅੱਛਾ, ਕਸੇ ਨਹੀਂ ਹੋਣਾ ਇਹਨੂੰ।
ਨਟ ਵੀ ਵੈਸੇ ਵੇਟ ਦਾ ਮਤਲਬ ਹੁੰਦਾ ਵਜਨ, ਵਜਨ ਨੇ ਤਾਂ ਉਹ ਤਾਂ ਫਿਰ 50-60 ਕਿੱਲੋ ਦਾ ਵੇਟ ਕਸ ਹੁੰਦਾ, ਉਹਨੇ ਨਟ ਕਿੱਥੇ ਖੜਨਾ, ਉਹਨੇ ਤਾਂ ਨਟ ਤੋੜ ਦੇਣਾ।
ਮੇਰੇ ਭਾਜੀ ਦੇ ਤੇ ਮੈਂ ਸਾਰਾ ਕੁਝ ਕਰ ਲਿਆ।
ਮਤਲਬ ਇਹ ਪਲੇਟ ਦੇ ਵਿੱਚੇ ਕਸ ਹੁੰਦਾ, ਪਲੇਟ ਘੋੜੇ ਬੰਫਰ ਪਰੇ ਲੋਟ ਆਉਂਦਾ ਉਹ, ਘੋੜਾ ਬੰਫਰ ਕਹਿ ਦਿੰਦੇ ਉਹਨੂੰ। ਲਓ ਜੀ ਇੱਧਰ ਇੱਕ ਸਾਈਡ ਰਹਿ ਗਈ ਸਫਾਈ।
ਮੈਂ ਕਿਹਾ ਮੇਰੇ ਭਾਜੀ ਤੇ ਮੈਂ ਸਾਰਾ ਕੁਝ ਕਰ ਲੈਣਾ, ਤੁਸੀਂ ਟੈਨਸ਼ਨ ਨਾ ਲਓ ਬਸ।
ਹੈਂ
ਹਾਂ, ਅਸੀਂ ਸਾਰਾ ਕੁਝ ਕਰ ਲੈਣਾ, ਤੁਸੀਂ ਟੈਨਸ਼ਨ ਨਾ ਲਓ ਬਸ।
ਲੈ ਇੱਧਰ ਫਾਦਰ ਸਾਹਿਬ ਵੀ ਸੇਵਾ 'ਚ ਯੋਗਦਾਨ ਪੂਰਾ। ਉੱਧਰ ਵੈਸੇ ਮੋਟਰ ਕੋਲੇ ਲਾ ਲੈਣਾ ਤਾਂ ਯਾਰ ਪਿੱਛੇ, ਪਰ ਉੱਥੇ ਗਾਰਾ ਹੋ ਜਾਣਾ ਤਾਂ ਨਹੀਂ ਲਾਇਆ ਮੈਨੂੰ ਲੱਗਦਾ ਬਾਈ ਨੇ ਉੱਥੇ। ਉੱਥੇ ਗਾਰਾ ਹੋ ਜਾਣਾ ਦਾ ਪਾਪਾ ਜੀ ਬਹੁਤ।
ਉਹ ਬਣਾ ਮੋਟਰ ਪਰ ਆ ਗਿਆ ਤਾਂ ਹੋ ਜਾਣਾ ਤਾਂ ਵਧੀਆ।
ਫਿਰ ਇੰਨਾ ਟਰੈਕਟਰ ਉੱਥੇ ਟਰਾਲਾ ਨਹੀਂ ਤਾਂ ਅੰਦਰ ਵੜਨਾ ਉਹਨਾਂ ਦੇ ਐਡਾ ਬੜਾ।
ਟਰਾਲਾ ਖੋਲ ਦਿੰਦੇ ਉਹਦਾ।
ਚਲੋ ਕੋਈ ਨਹੀਂ ਹੁਣ। ਲਓ ਜੀ ਆਹ ਸੇਵਾ ਵਿਚਾਲੇ ਹੀ ਛੱਡਤੀ, ਆਹ ਦੇਖ ਲਓ ਜੈਸਮੀਨ ਦੀ ਕਰੀ ਵੀ ਸੇਵਾ। ਲੈ ਥੱਕ ਗਈ, ਥੱਕ ਗਈ।
ਉਹ ਚੱਕਣਾ ਮੈਂ ਕੂੜਾ ਚੱਕੜਿਆ ਚੱਕਣ ਆਈ ਤੀ ਵੀ ਉਹਨੂੰ ਇਕੱਠਾ ਕਰਕੇ ਥੱਲੇ।
ਲੈ ਦੋ ਉਂਗਲੇ ਆ ਚੱਕ ਕੇ ਉੱਥੇ ਮਾਰ, ਦੱਸ ਤੂੰ ਹੈ ਜੱਟਾਂ ਦੀ ਕੁੜੀ ਆ ਤੂੰ, ਕਿੱਕਣਾ ਹੱਥ ਲਾਉਣ ਤੇ ਕਿੱਕਣਾ ਡਰਦੀ।
ਹਾਂ ਲੈ ਇਹਦੇ ਵਿੱਚ ਇੱਕ ਮਿੰਟ ਮੈਨੂੰ ਪਾਪਾ ਜੀ ਦੇਖ ਲਓ ਹਰ ਗੱਲ 'ਚ ਓਏ ਆ।
ਲੈ ਦੱਸ ਫੇਰ ਹੋਰ ਕਿਆ।
ਪਾਪਾ ਜੀ ਝਿੜਕਿਓ ਮਾੜਾ ਜਿਹਾ ਝਿੜਕਿਓ ਵੀ ਤੂੰ ਆਈ ਨਾ ਕਹੋ।
ਲੈ ਨਹੀਂ
ਕੋਈ ਨਾ ਪੁੱਤ, ਆਪੇ ਚੱਕ ਦੇਣਾ ਸੀ।
ਹਾਂ ਬਸ, ਹਾਂ ਹਾਂ ਹੁੰਦਾ ਬਾਪ।
ਹਾਂ ਪਾਪਾ ਜੀ ਨੂੰ ਤਾਂ ਆਪ ਮੈਨੂੰ ਲੱਗਦਾ ਠੰਡ ਜੀ ਲੱਗੀ ਜਾਂਦੀ ਆ।
ਆਪਾਂ ਹੁਣ ਸਾਡੇ ਬਰਾਬਰ ਹੋ ਗਿਆ।
ਹੋਰ ਕਿਆ ਬਸ।
ਨਹੀਂ ਚਲੋ ਜਦ ਕਰਨੇ ਦੀ ਉਮਰ ਦੀ ਬਥੇਰਾ ਕਰਤਾ।
ਪਰ ਐ ਤਾਂ ਪਾਪਾ ਜੀ ਦੀ ਹੱਡੀ ਮਜ਼ਬੂਤ ਆਏ ਨਾ ਕਹੋ ਤੁਸੀਂ ਪਾਪਾ ਜੀ ਕਾਸੇ ਜੋਗੇ ਨਹੀਂ।
ਨਹੀਂ ਚਲੋ ਜਦ ਹੁਣ ਕਰਿਆ ਬਥੇਰਾ ਕਰਿਆ ਉਦੋਂ ਦਾ।
ਹਾਂ, ਇੱਥੇ ਨੂੰ ਵਿੱਚ ਵੀ ਕਰ ਜਾਣਾ, ਇੱਥੇ ਨੂੰ ਥੱਲੇ ਕਰ ਜਾਣਾ। ਚੱਕੇ ਓਏ ਕਿੱਥੇ ਚੱਕ ਹੋਣਾ ਸਦੈਣ ਕੰਮ।
ਆਹ ਵੀ ਚੱਕਰ ਹੁੰਦਾ। ਉਹ ਇੱਧਰ ਆ ਲੱਗਿਆ ਵਾ।
ਲੈ ਤੂੰ ਦੱਸ ਚੱਕ ਦੂੰਗੀ ਹੈ ਡਾਲੇ ਨੂੰ। ਆ ਪੱਤੀਆਂ ਦਾ ਦੇਖ ਲੈ ਕਿੰਨੀਆਂ ਲੱਗੀਆਂ ਵੀ, ਇਹ ਕਿੱਦਾਂ। ਲੈ ਦੱਸ ਹੈ, ਉਦਾਂ ਹੀ ਜ਼ੋਰ ਮਾਰੀ ਜਾਂਦੀ ਵੀ ਡਾਲਾ ਮੈਂ ਕਿਤੇ ਖੜੀ ਕਰ ਦੂੰਗੀ, ਖੜਾ ਕਰ ਦੂੰਗੀ ਡਾਲਾ।
ਖੜੀ ਕਰ ਦੂੰਗੀ ਮੈਂ, ਖੜੀ ਕਰ ਦੂੰਗੀ।
ਨਾ ਪੱਤੀਆਂ ਦਾ ਦੇਖ ਲੈ, ਲੈ ਕਿੰਨਾ ਮਜ਼ਬੂਤ ਕੰਮ ਕਰਿਆ ਵਾ ਇਹ ਗੰਨੇ ਵਾਸਤੇ, ਗੰਨੇ ਨੂੰ ਚੱਲਦਾ ਜੀ
ਰਹਿਣ ਦੇ, ਉਹ ਨਾ ਬੱਖੀ ਚੜਾ ਦੀ।
ਨਹੀਂ, ਇਹ ਪੱਕਾ ਹੀ ਆ, ਇਹ ਖੁੱਲਾ ਏ।
ਟਰਾਲਾ ਇਹ। ਨਾ ਨਾ ਖੁੱਲ ਜਾਂਦਾ ਹੁਣ ਫਿਲਹਾਲ ਪੱਕਾ ਕਰਿਆ ਵਾ ਉਹਨਾਂ ਨੇ ਗੰਨੇ ਕਰਕੇ ਇਹ।
ਆ ਦੇ ਪੁੱਤ, ਉਹ ਲੱਗ।
ਹਾਂ, ਆ ਖੁੱਲ ਜਣੀ ਚੀਜ਼ਾਂ।
ਹਾਂ ਇਹ ਨਾ ਆਹ ਨਟ ਖੋਲ ਕੇ ਸਾਰੇ ਫੇਰ ਇਹ ਲੱਗਣਾ ਡਾਲਾ
ਹਾਂ, ਖੋਲਣਾ ਪੈਣਾ ਨਾਟਕ। ਤੋ ਹੋਣਾ ਹੈ ਪੁੱਤ ਵਿੱਚ
ਹਾਂਜੀ ਹਾਂਜੀ ਪਾਪਾ ਜੀ, ਤੋਂ ਹੋਣਾ।
ਵਿੱਚ ਤੇ ਤਾਂ ਭਾਈ ਮੈਂ ਕਹਿੰਦਾ ਲੋੜੇ ਨਹੀਂ, ਪਰਾਲੀ ਉਹ ਵਿਛਾਉਣੀ ਥੱਲੇ।
ਪਰਾਲੀ ਵਿਛਾਉਣੀ, ਫਿਰ ਤਾਂ ਇੱਕਣ ਦੇਖ ਲਓ, ਨਹੀਂ ਪਾਣੀ ਮਾਰ ਦਿੰਦੇ ਨੇ।
ਹੋਰ ਕਿਆ ਮਾਰਨਾ, ਫੇਰ ਮਾਰ ਦੋ ਦੋ ਬਾਲਟੀਆਂ, ਫਿਰ ਏਦਾਂ ਜੇ ਬਾਲਟੀਆਂ ਦੋ ਮਾਰਨੀਆਂ ਇਹਨੂੰ ਮੂਹਰੇ ਤੇ ਨਾ ਫਿਰ ਉਹ ਕਰ ਹੋਣਾ, ਲੈਫਟ ਲਾ ਕੇ ਉੱਚਾ ਚੱਕ ਹੋਣਾ,
ਉਹ ਉੱਧਰ ਨੂੰ ਆ ਟਰੈਕਟਰ ਘੁਮਾ ਕੇ ਨਾ ਉਹ ਪਰਾਂ ਨੂੰ ਆਪਣਾ ਉਹ ਕਰ ਦਵੋ। ਉਹ ਘੱਟ ਉਹਦੇ ਪਰ ਚੜਾ ਲਵਾ ਰੈਂਪ ਪਰ ਚੜਾ ਲਵਾ।
ਮਤਲਬ ਥੱਲੇ ਨੂੰ ਤਾਰ ਦਈਏ ਪਿੱਛੇ ਨੂੰ। ਆ ਉਹ ਵੀ ਠੀਕ ਆ, ਨਹੀਂ ਤਾਂ 2 ਮਿੰਟ ਲੱਗਣੇ ਖੋਲ ਕੇ ਹੁੱਕ ਮਾੜਾ ਜਿਹਾ ਲੈਫਟ ਚੱਕ ਦਿੰਨੇ ਆ ਮੂਹਰੇ ਤੇ, ਉਹ ਇੰਨੇ 'ਚ ਹੀ ਹੋ ਜਾਣਾ ਕੰਮ ਸੌਖਾ।
ਚਲੋ ਮੈਂ ਲੈ ਜਾਵਾਂ ਟਰੈਕਟਰ, ਮਾੜਾ ਘੁਮਾ ਲਿਆ।
ਅੱਛਾ ਟਰੈਕਟਰ ਮਾਲਾ ਲੈ ਕੇ ਜਾਣਾ ਭਾਈ ਨੇ, ਲੈ ਜਾ ਮਾਲਾ ਨੂੰ ਟਰੈਕਟਰ। ਮਾਛੀਵਾੜਾ ਸਾਹਿਬ ਨੂੰ ਤੂੰ ਹੀ ਲੈ ਜੀ ਚਲਾ ਕੇ।
ਮੈਂ ਆਪ ਸਲਾਹ ਮੇਰੀ ਇੰਨੀ ਬਣਦੀ ਆ ਵੀ ਜੇ
ਚੜਨਾ ਤੈਨੂੰ ਟਰੈਕਟਰ ਪਰ ਆਉਂਦਾ ਨਹੀਂ, ਪਰਲੀ ਸਾਈਡ ਤੇ ਚੜੀਦਾ ਹੁੰਦਾ।
ਮੈਨੂੰ ਉਹ ਵੀ ਪਤਾ ਹੈ, ਆ ਵੀ ਪਤਾ। ਉਧਰ ਭਾਂਡੇ ਪਏ ਆ, ਉੱਥੇ ਗਿੱਲਾ ਜ਼ਿਆਦਾ, ਮੇਰੀਆਂ ਜਰਾਬਾਂ ਗਿੱਲੀਆਂ ਹੋ ਜੂਗੀਆਂ।
ਗਿੱਲੇ ਨੂੰ ਦੱਸ ਕਿੱਕਣਾ ਦਾ ਹੈ, ਉਰੇ ਨੂੰ ਇੱਥੇ ਨੂੰ ਚੜੀਦਾ ਟਰੈਕਟਰ ਪਾ ਇੱਥੇ ਨੂੰ।
ਆਈ ਨੋ ਜੀ, ਆ ਦੇਖ ਲਓ ਜੀ।
ਹਾਂ ਇੱਥੇ ਨੂੰ ਆਰਾਮ ਨਾਲ ਚੜ ਹੋ ਜਾਣਾ ਤਾਂ।
ਠੀਕ ਆ, ਆਹ ਕਲੱਚ ਆ।
ਹਾਂ ਹਾਂ
ਠੀਕ ਹੈ ਜੀ, ਇੱਧਰ ਆਹ ਦੋਹੇ ਬ੍ਰੇਕਾਂ ਹੈ।
ਅੱਛਾ ਹਾਂ ਹਾਂ ਲੈ ਬਾਈ ਕੁੜੀ ਨੂੰ ਤਾਂ ਪਤਾ ਸਾਰਾ ਕੁਝ।
ਠੀਕ ਆ ਜੀ, ਆਹ ਰੇਸ ਆ। ਠੀਕ ਆ, ਤੇ ਸਟਾਰਟ ਕਰ ਨਹੀਂ ਕਰਕੇ ਦਿਖਾਵਾਂ, ਫੇਰ ਨਾ ਮੈਨੂੰ ਕਿਹੋ, ਫਿਰ ਮੈਂ ਲੈ ਜਾਣਾ, ਫਿਰ ਆਪਣਾ ਟਰੈਕਟਰ ਭੁੱਲ ਜਿਓ।
ਹਾਂ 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 ਅੱਛਾ ਠੀਕ ਆ।
ਥੋੜਾ ਜਿਹਾ ਤਾਂ ਪਾਪਾ ਨੇ ਸਿਖਾਇਆ ਤਾਂ, ਬਾਕੀ ਹੁਣ ਭਾਜੀ ਕਹਿੰਦੇ ਮੈਂ ਹੱਥ ਪਵਾਉਂਗਾ, ਟੈਨਸ਼ਨ ਨਾ ਲਈ।
ਹਾਂ
ਆਹ ਕੀ ਚੀਜ਼ ਮੈਨੂੰ ਤੁਸੀਂ ਆਹ ਦੱਸੋ।
ਕਿਹੜੀ? ਇਹ ਇਹਦੇ ਇੰਡੀਕੇਟਰਾਂ ਦਾ ਸੁੱਚ ਆ ਇਹ, ਜਿੱਦਾਂ ਗੱਡੀ ਨੂੰ ਨਹੀਂ ਹੁੰਦਾ ਹੁੰਦਾ ਇਹਨੂੰ ਅੱਗੇ ਪਿੱਛੇ ਕਰ ਇਹ। ਹਾਂ ਇੱਧਰਲਾ ਵਲ ਜਾਣਾ, ਹੁਣ ਉੱਧਰਲਾ ਵਲ ਜਾਣਾ ਏਦਾਂ। ਹੁਣ ਤਾਂ ਮੈਨੂੰ ਲੱਗਦਾ ਤਾਰ ਤੂਰ ਹਿੱਲ ਗਈ ਵੀ ਕੋਈ ਇਹਨਾਂ ਦੀ।
ਅੱਛਾ, ਹੁਣ ਤਾਰ ਤੁਰ ਹਿੱਲ ਗਈ ਨੀ। ਆਹ ਰੇਸ ਆ, ਇੱਕ ਆਹ ਰੇਸ ਆ, ਇੱਕ ਆਹ ਰੇਸ ਆ, ਇੱਕ ਆਹ ਰੇਸ ਆ ਹੈ।
ਇਹ ਰੇਸ ਆ, ਇਹ ਤਾਂ ਬ੍ਰੇਕਾਂ ਏ।
ਉਹ ਹਾਂ, ਇਹ ਤਾਂ ਬ੍ਰੇਕਾਂ।
ਆਹ ਵਾਲੀ ਰੇਸ ਆ ਜਿਹੜੀ, ਇਹ ਹੁੰਦੀ ਆ ਕੰਮ ਯੂਜ਼ ਜਿੱਦਾਂ ਬਹਾਈ ਕਰਨੀ ਆ, ਫਿਰ ਇੱਕ ਰੇਸ ਪਰ ਬੰਨਣਾ ਟਰੈਕਟਰ, ਇਹ ਤਾਂ ਯੂਜ਼ ਹੁੰਦੀ ਆ ਬ੍ਰੇਕ ਨਾ, ਸੌਰੀ ਰੇਸ।
ਰੇਸ ਹਾਂ,
ਆਹ ਵਾਲੀ ਰੇਸ ਜਿੱਦਾਂ ਸੜਕ ਸੁੜਕ 'ਤੇ ਜਾਣਾ, ਇਹ ਉਦੋਂ ਯੂਜ਼ ਹੋ ਜਾਂਦੀ ਆ।
ਇਹ ਉਹਦਾ ਜੀ ਆ ਆਪਣਾ ਟੂਲ ਬਾਕਸ।
ਇਹ ਟੂਲ ਹੁੰਦਾ।
ਚਲੋ ਫਿਰ ਹੁਣ ਤੁਸੀਂ ਵੀ ਦੁੱਧ ਪਾਇਆ ਫਟਾਫਟ ਜਾ ਕੇ, ਕਿਉਂਕਿ ਹੁਣ ਇਹ ਕੰਮ ਤਾਂ ਛੱਡ ਨਹੀਂ
ਬਸ ਮੈਂ ਚੱਲਿਆ।
ਆ ਲੈ ਪੁੱਤ, ਗਿੱਲਾ ਏ ਗਿੱਲਾ।
ਹੋਣਾ, ਕਿਉਂਕਿ ਬਹੁਤ ਸਾਰੇ ਜਣੇ ਵੇਟ ਕਰ ਰਹੇ ਆ ਨਾ।
ਹਾਂ ਬਿਲਕੁਲ।
ਦੀ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਅਗਲੇ ਬਲੌਗ 'ਚ। ਫਿਰ ਅਸੀਂ ਹੁਣ ਮਾਛੀਵਾੜਾ ਸਾਹਿਬ ਦਾ ਪਾਵਾਂਗੇ ਅੱਗੇ। ਜਿੰਨੀਆਂ ਵੀ ਸੰਗਤਾਂ ਆਉਣਾ ਚਾਹੁੰਦੀਆਂ ਜੀ ਜ਼ਰੂਰ ਪਹੁੰਚੋ, ਸਾਡੇ ਨਾਲ ਹਿੱਸਾ ਬਣਨੇ ਚਾਹੁੰਦੇ ਤਾਂ ਅਸੀਂ 11-12 ਵਜੇ ਦੇ ਲਗਭਗ ਜੀ ਇੱਥੇ ਤੋਂ ਤੁਰ ਪੈਣਾ, ਚਾਲੇ ਪਾ ਦੇਣੇ ਸ਼੍ਰੀ ਮਾਛੀਵਾੜਾ ਸਾਹਿਬ ਨੂੰ ਜੀ।
ਹੂੰ
ਸੋ ਕਹਿੰਦੇ ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਇਹ ਕੋਈ ਆਮ ਮੁਸਾਫਿਰ ਨਹੀਂ, ਹਾਂ ਇਹ ਕੋਈ ਆਮ ਮੁਸਾਫਿਰ ਨਹੀਂ, ਇੰਜ ਸੁਲਤਾਨ ਸੁੱਤਾ ਏ, ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁੱਤਾ ਏ।
ਹੂੰ
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ। ਇਹ ਮਤਲਬ ਇਹ ਮੈਂ ਇਸ ਕਰਕੇ ਸੁਣਾਇਆ, ਕਹਿੰਦੇ ਜਿਹੜਾ ਜੰਗਲ ਮਾਛੀਵਾੜੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਦੋਂ ਪਏ ਸੀਗੇ ਤਾਂ ਫਿਰ ਹਵਾਵਾਂ ਚੱਲ ਰਹੀਆਂ ਸੀਗੀਆਂ, ਤਾਂ ਜੰਗਲ ਹਵਾਵਾਂ ਨੂੰ ਬੇਨਤੀ ਕਰ ਰਿਹਾ ਵੀ ਆਵਾਜ਼ ਨਾ ਕਰੋ, ਮੇਰਾ ਸੁਲਤਾਨ ਸੁੱਤਾ ਹੈ, ਮੇਰਾ ਸ਼ਹਿਨਸ਼ਾਹ ਸੌਂ ਰਿਹਾ ਹੈ।
ਹੂੰ
ਠੀਕ ਆ ਜੀ, ਚਲੋ ਜੀ ਫਿਰ ਮਿਲਦੇ ਹਾਂ ਆਪਾਂ ਜੀ ਫਿਰ ਅੱਗੇ ਮਾਛੀਵਾੜਾ ਸਾਹਿਬ।
ਹੂੰ। ਓਕੇ ਜੀ,
ਬਾਏ ਕਰ ਦੇ ਨੂਰ, ਬਾਏ ਕਰ ਦੇ, ਉਧਰ ਬਾਏ ਕਰ ਦੇ, ਬਾਏ।
ਬਾਏ ਬਾਏ ਕਰ ਦੋ, ਬਾਏ।
ਬਾਏ
ਉਹ ਦੇਖਦੀ ਆ ਵੀ ਕਿੱਥੇ ਕਰਾਂ ਬਾਏ।
ਉਧਰ ਕਰ, ਚਾਚੂ ਨੂੰ ਬਾਏ ਕਰ ਦੋ, ਬਾਏ ਕਰ ਦੋ।
ਬਾਏ।
ਨਿੱਕੇ ਚੱਕ ਲੈ ਇਹਨੂੰ, ਇਹਨਾਂ ਪੈਰ ਲਵੇੜ ਲੈ ਇਹਨੂੰ।
ਚਾਚੂ ਦੇ ਕੋਲ ਨੂੰ ਭੱਜੂਗੀ ਇਹ। ਚਲੋ ਜੀ ਠੀਕ ਆ, ਫਿਰ ਮਿਲਦੇ ਤੁਹਾਨੂੰ ਮਾਛੀਵਾੜਾ ਸਾਹਿਬ ਜਾ ਕੇ।
ਚਲੋ ਜੀ ਫਿਰ
ਉੱਥੇ ਦਾ ਫਿਰ ਤੁਹਾਨੂੰ ਮੱਥਾ ਟਿਕਾਵਾਂਗੇ ਤੁਹਾਨੂੰ ਸਾਰੀ ਸੰਗਤ ਨੂੰ ਉੱਥੇ, ਫਿਰ ਨਵਾਂ ਬਲੌਗ ਸ਼ੁਰੂ ਕਰਾਂਗੇ ਜਾ ਕੇ।
ਅਲੱਗ ਬਲੌਗ ਬਣਾਉਂਦੇ ਆ, ਪਹਿਲਾਂ ਫਟਾਫਟ ਪਬਲਿਸ਼ ਕਰ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਲਓ ਜੀ ਸਰਦਾਰ ਸਾਹਿਬ ਚੱਲੇ ਹੁਣ ਦੁੱਧ ਲੈ ਕੇ ਤੇ ਨਾਪ ਟੰਗਤਾ। ਹੁਣ ਸਾਡਾ ਮੋਟਰਸਾਈਕਲ, ਸਾਡਾ ਝੋਟਾ, ਸਾਡਾ ਸਾਥੀ। ਤੇ ਹਾਂ ਪੁੱਤ ਠੀਕ ਹੈ ਹੁਣ ਤੂੰ? ਠੰਡ ਲੱਗ ਗਈ ਤੀ। ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਜੀ, ਇਹ ਸਭਾ ਦੇਖਣ ਆਇਆ ਵਾ ਸਾਡਾ ਪੁੱਤ ਹਨਾ। ਹਾਂ, ਤੇ ਸਾਡੇ ਰਿਸ਼ਤੇਦਾਰ ਪਹੁੰਚ ਚੁੱਕੇ ਆ ਜੀ। ਦੀਦੀ ਹੁਣੀ ਸਤਿ ਸ਼੍ਰੀ ਅਕਾਲ ਬੁਲਾ ਦੋ। ਹਾਂ, ਇਹ ਰਾਤੇ ਆ ਗਏ, ਇਹਨਾਂ ਨੇ ਰਾਤੇ ਛਾਪਾ ਮਾਰਤਾ। ਆ ਦੇਖੀ ਮੇਰਾ ਪੁੱਤ, ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਓ।
ਤੇ ਸਤਿ ਸ਼੍ਰੀ ਅਕਾਲ ਜੀ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਕਰ ਦੇ। ਸਤਿ ਸ਼੍ਰੀ ਅਕਾਲ ਮੇਰੇ ਬੇਬੀ।
ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ।
ਬੱਚੇ ਨੂੰ ਠੀਕ ਟੰਗਣਾ ਸ਼ੇਅਰ ਕਰ
ਜਾਣੇ ਕਿ ਜਾਣਾ ਪਰਾਂ
ਫੜ ਲਾ, ਫੜ ਲਾ, ਇਹਨੂੰ ਫੜ ਲਾ।
ਬਚਾ ਕੇ ਬਚਾ ਕੇ।
ਸਹਿ ਲੈਣਾ ਸੌਖਾ ਹੈ ਜੀ ਦੁੱਖ, ਪਰ ਲੈ ਕੇ ਜਾਣਾ ਉਨਾ ਹੀ ਔਖਾ ਹੈ। ਚਲੋ ਮਿਹਨਤ ਆ, ਹੋ ਜੂ ਆਪੇ, ਪਰਮਾਤਮਾ ਆਪੇ ਸਹਾਈ ਹੋਊ, ਹੋਰ ਮਿਹਨਤਾਂ ਕਰਾਊ। ਮੂਹਰੇ ਤੇ ਚੱਕ ਲਿਆ। ਸਾਡੀ ਟੈਂਕੀ ਭਰ ਗਈ ਸੀ, ਟੈਂਕੀ ਫੁੱਲ ਗਈ ਹੈ। ਠੀਕ ਆ। ਤੇ ਹੁਣ ਅਸੀਂ ਬਣਾਵਾਂਗੇ ਪ੍ਰਸ਼ਾਦਾ। ਪਾਪਾ ਜੀ, ਮਾੜੀ ਜਿਹੀ ਟੈਂਕੀ ਬੰਦ ਕਰਿਓ ਜੀ। ਕਿੰਨੇ ਟਾਈਮ ਤੱਕ ਮੁੜ ਆਉਂਗੇ ਤੁਸੀਂ?
ਆ ਜਾਣਾ।
2 ਘੰਟੇ ਦੇ ਵਿੱਚ ਵਿੱਚ?
ਟਾਈਮ ਤਾਂ ਵੈਸੇ ਜ਼ਿਆਦਾ ਲੱਗ ਜਾਂਦਾ ਅੱਜ। ਕੋਈ ਨਹੀਂ, ਫਿਰ ਜੇ ਟਾਈਮ ਲੱਗਦਾ ਲੱਗਿਆ ਫਿਰ ਛੱਡ ਦੂੰਗੇ ਥੋੜੀਆਂ ਜਿਹੀਆਂ ਬੰਨਾਂ।
ਦੱਸ ਦਿਓ ਉਹਨਾਂ ਨੂੰ।
ਆ ਉਹਨਾਂ ਨੂੰ ਫੋਨ ਕਰ ਦੂੰਗੇ।
ਹਾਂ, ਉਹ ਆਪਣੇ ਹੋਰ ਹੀਲਾ ਕਰ ਲੈਣਗੇ, ਠੀਕ ਨਹੀਂ ਮੰਮੀ? ਮੈਂ ਕਿਹਾ ਉਹ ਹੋਰ ਹੀਲਾ ਕਰ ਲੈਣਗੇ, ਜਿਹੜੀਆਂ ਬਾਨਾਂ ਰਹਿ ਗਈਆਂ, ਰਹਿ ਜਾਣਗੀਆਂ ਸੌਣ ਲੱਗੇ। ਹਾਂ, ਚਲੋ ਜੀ ਫਿਰ ਠੀਕ ਹੈ, ਹੁਣ ਬਣਾਈਏ ਜੀ ਅਸੀਂ ਪ੍ਰਸ਼ਾਦੇ। ਤੁਸੀਂ ਵੀ ਆ ਜਾਓ ਜਿਹਨੇ ਜਿਹਨੇ ਖਾਣੇ ਆ। ਮੈਸਾਂ ਵੱਲ ਇੱਕ ਨਜ਼ਰ। ਤੇ ਗੋਹਾ ਰਹਿ ਗਿਆ ਸਾਡਾ ਚੱਕਣ ਤੇ। ਠੀਕ ਹੈ ਜੀ, ਫਿਰ ਬਾਏ ਬਾਏ। ਸਾਡੇ ਕੱਟੂ ਮਹਿਕਮਾ ਪਈਆਂ ਜੀ। ਠੀਕ ਆ ਜੀ।